Punjab ਦੇ ਵਿੱਚ ਹੁਣ ਚੌਵੀ ਘੰਟੇ A T M ਤੋਂ ਮਿਲੇਗਾ ਕਣਕ, ਫਿੰਗਰਪ੍ਰਿੰਟ ਤੋਂ ਚੱਲੇਗਾ ਕਾਰਡ, B P L ਪਰਿਵਾਰਾਂ ਨੂੰ ਮਿਲੇਗਾ A T M ਤੋਂ ਹੁਣ ਅਨਾਜ। ਕੇਂਦਰ ਸਰਕਾਰ Punjab 'ਚ ਲਿਆਵੇਗੀ ਮਸ਼ੀਨ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਦਰਅਸਲ ਹੁਣ A T M ਮਸ਼ੀਨਾਂ ਇੱਕ ਨਵੀਂ ਸਹੂਲਤ ਪ੍ਰਦਾਨ ਕਰਨ ਜਾ ਰਹੀ ਹੈ। ਹੁਣ ਪੈਸੇ ਦੀ ਬਜਾਏ A T M ਤੋਂ ਗੇਹੂੰ ਅਨਾਜ ਕਢਵਾਇਆ ਜਾ ਸਕਦਾ ਹੈ। ਹਾਂ, ਤੁਸੀਂ ਬਿਲਕੁਲ ਇਹ ਵੀ ਗੱਲ ਸੁਣੀ ਹੈ ਕਿ ਹੁਣ A T M ਤੋਂ ਜਿੱਥੇ ਲੋਕ ਪੈਸੇ ਕਢਵਾਉਂਦੇ ਨੇ, ਪਰ ਹੁਣ ਅਨਾਜ ਵੀ ਕੱਢਿਆ ਜਾਵੇਗਾ। ਇਹ ਇੱਕ ਨਵੀਂ ਪਹਿਲ ਹੈ ਜਿਸ ਦਾ ਉਦੇਸ਼ ਰਾਸ਼ਨ ਦੀਆਂ ਦੁਕਾਨਾਂ ਦੇ ਉੱਤੇ ਲੰਬੀਆਂ ਲਾਈਨਾਂ ਤੋਂ ਛੁਟਕਾਰਾ ਪਾਉਣਾ ਹੈ, ਕਿਉਂਕਿ ਡਿਪੋ ਦੇ ਉੱਤੇ ਜਾ ਕੇ ਕਾਫੀ ਲੰਬੀਆਂ ਲਾਈਨਾਂ ਲਗਾਉਣੀਆਂ ਪੈਂਦੀਆਂ ਨੇ, ਲੋਕਾਂ ਨੂੰ ਖੱਜਲ ਖੁਆਰ ਹੋਣੇ ਪੈਂਦੇ ਨੇ ਤੇ ਕਈ ਵਾਰ ਤਾਂ ਬਹੁਤ ਚੱਕਰ ਵੀ ਲਗਾਉਣੇ ਪੈਂਦੇ ਨੇ। ਤਾਂ ਲੋਕ ਇਹਨਾਂ ਦੱਸਦੇ ਕਿ ਗ੍ਰੀਨ ਕਾਰਡ ਜੋ ਕਿ ਗ੍ਰੀਨ ਮਸ਼ ਰਾਸ਼ਨ A T M ਮਸ਼ੀਨਾਂ ਦੇ ਰਾਹੀਂ ਇਹਨਾਂ ਬਿਨਾਂ ਕਿਸੇ ਲੰਬੀ ਲਾਈਨ ਦੇ ਵਿੱਚ ਖੜੇ ਹੋਏ ਰਾਸ਼ਨ ਪ੍ਰਾਪਤ ਕਰ ਸਕਣਗੇ। ਸਰਕਾਰ ਨੇ ਰਾਸ਼ਨ ਵੰਡ ਦੀ ਪ੍ਰਕਿਰਿਆ ਨੂੰ ਸਰਲ ਅਤੇ ਸੁਵਿਧਾਜਨਕ ਬਣਾਉਣ ਦੇ ਲਈ ਗ੍ਰੀਨ A T M ਮਸ਼ੀਨਾਂ ਦੀ ਸ਼ੁਰੂਆਤ ਕੀਤੀ ਹੈ। ਪਹਿਲਾਂ ਲੋਕਾਂ ਨੂੰ ਰਾਸ਼ਨ ਲੈਣ ਦੇ ਲਈ ਰਾਸ਼ਨ ਦੀਆਂ ਦੁਕਾਨਾਂ ਦੇ ਉੱਤੇ ਲੰਬੀਆਂ ਲਾਈਨਾਂ ਦੇ ਵਿੱਚ ਖੜਾ ਹੋਣਾ ਪੈਂਦਾ ਸੀਗਾ, ਪਰ ਹੁਣ ਇਸ ਨਵੀਂ ਮਸ਼ੀਨ ਦੇ ਰਾਹੀਂ ਲੋਕ ਆਸਾਨੀ ਦੇ ਨਾਲ ਰਾਸ਼ਨ ਪ੍ਰਾਪਤ ਕਰ ਸਕਦੇ ਨੇ। ਇਹਨਾਂ ਮਸ਼ੀਨਾਂ ਦੇ ਰਾਹੀਂ ਰਾਸ਼ਨ ਕਾਰਡ ਧਾਰਕਾਂ ਆਪਣੇ ਪਰਿਵਾਰਕ ਮੈਂਬਰਾਂ ਦੇ ਅਨੁਸਾਰ ਰਾਸ਼ਨ ਕਢਵਾ ਸਕਦੇ ਨੇ। ਗ੍ਰੀਨ A T M ਇੱਕ ਆਮ A T M ਵਰਗਾ ਲੱਗਦਾ ਹੈ, ਪਰ ਇਹ ਪੈਸਿਆਂ ਦੀ ਬਜਾਏ ਰਾਸ਼ਨ ਦੇਵੇਗਾ। ਇਹ ਮਸ਼ੀਨ ਦੇ ਵਿੱਚ ਇੱਕ ਦਿਨ ਦੇ ਵਿੱਚ ਤੀਹ ਕੁਇੰਟਲ ਕਣਕ ਅਤੇ ਚੌਲ ਕੱਢਣ ਦੀ ਸਮਰੱਥਾ ਰੱਖਦੀ ਹੈ। ਰਾਸ਼ਨ ਵੇਚਣ ਵਾਲਿਆਂ ਨੂੰ ਵੀ ਇਹਨਾਂ ਮਸ਼ੀਨਾਂ ਦੀ ਵਰਤੋਂ ਦੇ ਲਈ ਸਿਖਲਾਈ ਦਿੱਤੀ ਜਾਵੇਗੀ। ਇਹ ਪਹਿਲੀ ਵਾਰ ਨਹੀਂ ਹੈ, ਸਗੋਂ ਅਜਿਹੀਆਂ ਮਸ਼ੀਨਾਂ ਦੀ ਵਰਤੋਂ ਕੀਤੀ ਜਾ ਚੁੱਕੀ ਹੈ ਪਹਿਲਾਂ ਵੀ ਹੋਰ ਖੇਤਰਾਂ ਦੇ ਵਿੱਚ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਓਡੀਸ਼ਾ ਸਰਕਾਰ ਨੇ ਰਾਈਜ਼ A T M ਦੇ ਨਾਮ ਹੇਠ ਇਹ ਸਹੂਲਤ ਸ਼ੁਰੂ ਕੀਤੀ ਸੀਗੀ। ਇਸ ਤੋਂ ਇਲਾਵਾ ਦੇਸ਼ ਦਾ ਪਹਿਲਾ ਗ੍ਰੀਨ A T M ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਹਰਿਆਣਾ ਦੇ ਗੁਰੂਗ੍ਰਾਮ ਦੇ ਵਿੱਚ ਪੇਸ਼ ਕੀਤਾ ਗਿਆ ਸੀਗਾ, ਜਿੱਥੋਂ ਕਣਕ ਅਤੇ ਚੌਲ ਚੌਵੀ ਘੰਟੇ ਕਢਵਾਏ ਜਾ ਸਕਦੇ ਨੇ। ਗ੍ਰੀਨ A T M ਵਰਤਣ ਦੇ ਵਿੱਚ ਬਹੁਤ ਆਸਾਨ ਹੈ। ਇਸ ਦੇ ਲਈ ਸਭ ਤੋਂ ਪਹਿਲਾਂ ਤੁਹਾਡੇ ਕੋਲ ਰਾਸ਼ਨ ਕਾਰਡ ਹੋਣਾ ਜ਼ਰੂਰੀ ਹੈ। ਜਦੋਂ ਤੁਸੀਂ ਮਸ਼ੀਨ ਦੇ ਵਿੱਚ ਆਪਣਾ ਰਾਸ਼ਨ ਕਾਰਡ ਨੰਬਰ ਦਰਜ ਕਰੋਗੇ ਤਾਂ ਪੂਰੀ ਜਾਣਕਾਰੀ ਦਿਖਾਈ ਦੇਵੇਗੀ, ਜਿਵੇਂ ਕਿ ਤੁਹਾਨੂੰ ਕਿੰਨੇ ਕਿਲੋ ਕਣਕ ਅਤੇ ਚੌਲ ਮਿਲਣਗੇ। ਫਿਰ ਤੁਸੀਂ ਆਪਣੀ ਲੋੜ ਦੇ ਅਨੁਸਾਰ ਰਾਸ਼ਨ ਚੁਣ ਸਕਦੇ ਹੋ ਅਤੇ ਇਸ ਨੂੰ ਮਸ਼ੀਨ ਤੋਂ ਬਾਹਰ ਕੱਢ ਸਕਦੇ ਹੋ। ਇਹ ਸਹੂਲਤ ਜਲਦੀ ਹੀ ਆਮ ਲੋਕਾਂ ਦੇ ਲਈ ਉਪਲਬਧ ਕਰਵਾਈ ਜਾਵੇਗੀ, ਜਿਸ ਦੇ ਨਾਲ ਰਾਸ਼ਨ ਵੰਡਣਾ ਆਸਾਨ ਹੋ ਜਾਵੇਗਾ ਅਤੇ ਲੋਕਾਂ ਨੂੰ ਰਾਸ਼ਨ ਲੈਣ ਦੇ ਵਿੱਚ ਕੋਈ ਮੁਸ਼ਕਿਲ, ਕੋਈ ਦਿੱਕਤ ਪਰੇਸ਼ਾਨੀ ਨਹੀਂ ਆਵੇਗੀ। ਤੁਹਾਨੂੰ ਦੱਸ ਦਈਏ ਕਿ Punjab ਦੇ ਵਿੱਚ ਹੁਣ ਹਰ ਹਫਤੇ ਜਿਵੇਂ ਕਹਿ ਲਓ ਵੀ ਚੌਵੀ ਘੰਟੇ A T M ਦੇ ਵਿੱਚੋਂ ਗੇਹੂੰ ਮਿਲਿਆ ਕਰੇਗਾ। ਸਿਰਫ ਫਿੰਗਰਪ੍ਰਿੰਟ ਦੇ ਨਾਲ ਤੁਹਾਨੂੰ ਇਹ ਕਾਰਡ ਚਲਾਉਣਾ ਪਏਗਾ। ਯਾਨੀ ਕਿ ਤੁਹਾਨੂੰ ਦੱਸ ਦਈਏ ਕਿ Punjab ਦੇ ਵਿੱਚ B P L ਜੋ ਪਰਿਵਾਰ ਨੇ ਉਹਨਾਂ ਨੂੰ ਰਾਸ਼ਨ ਦੱਸ ਦਈਏ ਕਿ ਰਾਸ਼ਨ ਦਾ ਗੇਹੂੰ ਲੈਣ ਦੇ ਲਈ, ਰਾਸ਼ਨ ਕਾਰਡ ਤੋਂ ਗੇ ਮਤਲਬ ਜੋ ਅਨਾਜ ਲੈਣ ਦੇ ਲਈ ਹੁਣ ਡਿਪੂ ਦੇ ਬਾਰ-ਬਾਰ ਚੱਕਰ ਨਹੀਂ ਕੱਟਣੇ ਪੈਣਗੇ। ਉਹਨਾਂ ਨੂੰ ਜਿਹੜੇ ਕਿ ਡਿਪੂ ਹੋਲਡਰ ਹੁੰਦੇ ਨੇ, ਉਹਨਾਂ ਦੀ ਮਨਮਾਨੀ ਹੁਣ ਨਹੀਂ ਸਹਿਣੀ ਪਵੇਗੀ, ਕਿਉਂਕਿ ਕਈ ਵਾਰ ਡਿਪੂ ਹੋਲਡਰ ਸਮੇਂ ਤੋਂ ਪਹਿਲਾਂ ਗੇਹੂੰ ਜਿਹੜੇ ਕਿ ਆਊਟਫਿਟ ਨਹੀਂ ਕਰਦੇ, ਜਿਸ ਤੋਂ ਲੋਕਾਂ ਨੂੰ ਕਾਫੀ ਪਰੇਸ਼ਾਨੀ ਝੱਲਣੀ ਪੈਂਦੀ ਹੈ। ਤਾਂ ਇਸ ਪਰੇਸ਼ਾਨੀ ਨੂੰ ਦੂਰ ਕਰਨ ਦੇ ਲਈ ਹੁਣ ਕੇਂਦਰ ਵਰਲਡ ਫੂਡ ਪ੍ਰੋਗਰਾਮ ਦੇ ਤਹਿਤ ਪੰਜਾਬ ਦੇ ਵਿੱਚ ਏਸੀ ਏਟੀਐਮ ਮਸ਼ੀਨੇ ਲਗਵਾਈ ਜਾਵੇਗੀ। ਤਾਂ ਦੱਸ ਦਈਏ ਕਿ ਜਿਸ ਤੋਂ ਪੈਸੇ ਦੀ ਥਾਂ ਅਨਾਜ ਨਿਕਲੂਗਾ, ਕਣਕ ਨਿਕਲੂਗਾ, ਜਿਸ ਦੇ ਲਈ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਦੀ ਕਿ ਇਸ ਦੇ ਲਈ ਸਰਕਾਰ ਦੇ ਦੁਆਰਾ ਬਣਾਏ ਗਏ ਕਾਰਡ ਦੀ ਜ਼ਰੂਰਤ ਪੈ ਸਕਦੀ ਹੈ। ਕਾਰਡ ਦੇ ਨਾਲ ਸੰਬੰਧਿਤ ਪਰਿਵਾਰ ਦੇ ਫਿੰਗਰਪ੍ਰਿੰਟ ਇਸ ਮਸ਼ੀਨ ਦੇ ਉੱਤੇ ਚੱਲਣਗੇ। ਜਿਵੇਂ ਕਿ ਇਹਦਾ ਮਤਲਬ ਹੈ ਕਿ ਲੋ ਲੋਕਾਂ ਨੂੰ ਨੀਲੇ ਕਾਰਡ, ਜਿਹੜੇ ਕਿ ਜਿਨ੍ਹਾਂ ਦੇ ਬਣੇ ਹੋਏ ਨੇ ਨੀਲੇ ਕਾਰਡ, ਤਾਂ ਉਹਨਾਂ ਦੇ ਆਪਣੇ ਫਿੰਗਰਪ੍ਰਿੰਟਸ ਲਗਾਉਣ ਦੇ ਉੱਤੇ ਮਸ਼ੀਨ ਮਸ਼ੀਨ ਤੋਂ ਹਰ ਮਹੀਨੇ ਇੱਕ ਵਾਰ ਉਹ ਆਪਣੇ ਪਰਿਵਾਰ ਦੇ ਕੋਟੇ ਦਾ ਗੇਹੂੰ ਲੈ ਸਕਣਗੇ। ਤੇ ਮਸ਼ੀਨ ਇੱਕ ਅਜਿਹੀ ਥਾਂ ਦੇ ਉੱਤੇ ਲਗਾਈ ਜਾਏਗੀ ਜਿੱਥੇ ਲੋਕਾਂ ਦੀ ਆਵਾਜਾਈ ਅਧਿਕ, ਜਿੱਥੇ ਜ਼ਿਆਦਾਤਰ ਹੁੰਦੀ ਹੈ, ਤਾਂ ਕਿ ਲੋਕਾਂ ਨੂੰ ਕਾਫੀ ਪਰੇਸ਼ਾਨੀ ਸਾਹਮਣਾ ਨਾ ਕਰਨਾ ਪੈ ਸਕੇ। ਤਾਂ ਦੱਸ ਦਈਏ ਕਿ ਇਸ ਐਸਡੀਐਮ ਆਫਿਸ ਜਾਂ ਫਿਰ ਸਰਕਾਰੀ ਗੋਦਾਮ ਦੇ ਵਿੱਚ ਲਗਾਇਆ ਜਾ ਸਕਦਾ ਹੈ ਤਾਂ ਕਿ ਸਿਕਿਉਰਿਟੀ ਰਹੇ। ਤਾਂ Food and Supply Minister Lal Chand Kataruchak ਨੇ ਇਹ ਗੱਲ ਆਖੀ ਹੈ ਕਿ ਪੰਜਾਬ ਦੇ ਵਿੱਚ ਪਹਿਲੀ ਵਾਰ ਗ੍ਰੇਨ ਏਟੀਐਮ ਜਿਹੜੇ ਕਿ ਲੱਗਣ ਜਾ ਰਹੇ ਨੇ, ਤਾਂ ਮਨਜ਼ੂਰੀ ਕੇਂਦਰ ਤੋਂ ਮਿਲ ਚੁੱਕੀ ਹੈ, ਕੇਂਦਰ ਸਰਕਾਰ ਤੋਂ ਮਿਲ ਚੁੱਕੀ ਹੈ ਤੇ ਕੇਂਦਰੀ ਟੀਮ ਦੀ ਵਿਜ਼ਿਟ ਤੋਂ ਬਾਅਦ ਪਾਇਲਟ ਪ੍ਰੋਜੈਕਟ ਸ਼ੁਰੂ ਕਰ ਦਿੱਤਾ ਜਾਵੇਗਾ ਤੇ ਇਸ ਨੂੰ ਜਲਦ ਹੀ ਪੂਰੇ ਸੂਬੇ ਦੇ ਵਿੱਚ ਲਾਗੂ ਕਰਨ ਦੀ ਯੋਜਨਾ ਬਣਾ ਦਿੱਤੀ ਜਾਵੇਗੀ।